ਮੇਰਾ ਨਾਮ ਕੁਲਵੰਤ ਸਿੰਘ ਸੈਣੀ, ਮੇਰਾ ਪਿੰਡ ਜੱਲੋਵਾਲ ਖਨੂਰ।
ਅੱਜ ਇਲੈਕਸ਼ਨਾਂ ਨੂੰ ਲੈ ਕੇ ਕੀ ਦਿੱਕਤ ਆ ਰਹੀ ਹੈ ਤੁਹਾਡੀ, ਜਿਹੜੀ ਇਹ ਤੁਸੀਂ ਫਾਰਮ ਜਮ੍ਹਾਂ ਕਰਾਉਣਾ ਹੈ?
ਅਸੀਂ ਜਿਸ ਦਿਨ ਦੀ ਇਲੈਕਸ਼ਨ ਅਨਾਉਂਸ ਹੋਈ ਆ, ਸਮਾਂ ਬਹੁਤ ਥੋੜ੍ਹਾ, ਉਹਦੇ ਲਈ ਜਿਹੜੀਆਂ ਵੋਟਰ ਸੂਚੀਆਂ ਨਹੀਂ ਬਣਾ ਕੇ ਭੇਜੀਆਂ, ਉਹਦੇ ਵਿੱਚ ਜਿਹੜੇ 18 ਦੇ ਵਿੱਚ ਵਾਰਡ ਸੀ, ਕਿਸੇ ਘਰ ਦਾ ਇੱਕ ਬੰਦਾ ਇੱਕ ਦੂਜੇ ਵਾਰਡ 'ਚ ਜਾ ਕੇ ਪਾਤਾ, ਕਿਸੇ ਦੇ ਦੋ ਪਾਤੇ, ਕਿਸੇ ਦੇ ਚਾਰ ਪਾਤੇ। ਕਿਸੇ ਵਾਰਡ ਦੇ ਵਿੱਚ 800 ਵੋਟ, ਕਿਸੇ ਵਾਰਡ 'ਚ 80 ਵੋਟਾਂ, ਕਿਸੇ ਪਿੰਡ ਦੇ ਵਿੱਚ ਵਾਰਡ 'ਚ 350 ਵੋਟ, ਕਿਸੇ ਵਾਰਡ 'ਚ 50 ਵੋਟਾਂ। ਇਹਨਾਂ ਨੇ ਬਹੁਤ ਵੱਡੀ ਪ੍ਰੋਬਲਮ ਲਿਆਂਦੀ। ਪੂਰਾ ਸਾਲ ਇਹ ਵੋਟਾਂ ਬਾਰੇ ਗੱਲਾਂ ਕਰਦੇ ਆ, ਪੂਰਾ ਸਾਲ ਇਹ ਅਫਸਰ ਮੀਟਿੰਗਾਂ ਕਰਦੇ ਆ। ਮੈਨੂੰ ਇਹ ਨਹੀਂ ਪਤਾ ਮੀਟਿੰਗਾਂ 'ਤੇ ਕਰਦੇ ਕੀ ਆ ਇਹ। ਯਾਰ, ਇੱਕ ਪਿੰਡ ਘਰ ਤੁਰਦਾ, ਜਿੱਥੇ ਘਰ ਖਤਮ ਹੁੰਦਾ ਅਗਲਾ ਵਾਰਡ ਤੋਂ ਸ਼ੁਰੂ ਹੋਣਾ ਚਾਹੀਦਾ, ਲੇਕਿਨ ਨਹੀਂ, 4 ਨੰਬਰ 7 ਨੰਬਰ ਪਿੰਡ ਦੇ ਦੂਏ ਪਾਸੇ ਇੱਦਾਂ ਵੋਟਾਂ ਦੀ ਚੇਂਜ ਕੀਤੀ ਆ। ਹੁਣ ਵੋਟਾਂ ਆ ਗਈਆਂ ਬਹੁਤ ਜਲਦੀ, ਸਾਰੇ ਲੋਕ ਜਿਹੜੇ ਆ ਇੱਥੇ ਕਾਗਜ਼ ਚੱਕੀ ਫਿਰਦੇ ਆ, ਕਿਸੇ ਦਾ ਕੁਛ ਆ, ਕਿਸੇ ਦਾ ਕੁਛ ਆ। ਸਾਨੂੰ ਕਹਿੰਦੇ ਇਹਦਾ ਆਹ ਨਾਲ ਇੱਕ ਨੰਬਰ ਵੋਟਾਂ ਕੱਟ ਬਹੁਤ ਦਿੱਤੀਆਂ, ਫਾਰਮ 1 ਨੰਬਰ ਬਣਾ ਕੇ ਲਿਆਓ, ਫਾਰਮ 2 ਨੰਬਰ ਬਣਾ ਕੇ ਲਿਆਓ, ਉਹਦੇ ਪਿੱਛੇ ਲਿਖੋ। ਅਸੀਂ ਕਲਰਕ ਥੋੜ੍ਹਾ ਲੱਗੇ ਪਿੰਡਾਂ ਵਾਲੇ।
ਤੁਸੀਂ ਅੱਜ ਇੱਥੇ ਕਾਹਦੇ ਲਈ ਪਹੁੰਚੇ ਹੋ? ਕਰੈਕਸ਼ਨ ਕਰਾਉਣ ਦੇ ਲਈ ਕਿ ਕਿਸ ਚੀਜ਼ ਲਈ ਆਏ ਹੋ?
ਅਸੀਂ ਕਰੈਕਸ਼ਨ ਕਰਾਉਣ ਵੀ, ਵੋਟਾਂ ਕੱਟੀਆਂ ਨੇ ਵੀ, ਜਿਹੜੀਆਂ ਵਾਰਡਾਂ 'ਚ ਚੇਂਜ ਹੋਈਆਂ ਉਹਨਾਂ ਲਈ ਵੀ।
ਕੀ ਕਿਹਾ ਅੰਦਰ ਤੁਹਾਨੂੰ ਕੌਣ ਮਿਲਿਆ?
ਮੈਂ ਅੰਦਰ ਗਿਆ ਜੀ, ਅੰਦਰ ਜਾ ਕੇ ਜਿਹੜੀ ਮੈਡਮ ਹੈ ਸੁਪਰਡੈਂਟ, ਉਹਨੂੰ ਮਿਲਿਆ, ਜਿਹੜੀ ਚਾਰਜ ਦਿੱਤਾ ਆ, ਉਹ ਕਹਿੰਦੀ ਇਹਦੇ ਪਿੱਛੇ ਕਾਗਜ਼ ਲਾ ਕੇ ਲਿਆਓ ਜੀ। ਅਸੀਂ ਹੁਣ 2 ਦਿਨ ਰਹਿੰਦੇ ਵਿਚਾਲੇ, ਪਰਸੋਂ ਦੀ ਛੁੱਟੀ ਆ, ਕਿੱਦਾਂ ਕਾਗਜ਼ ਪੂਰੇ ਕਰਾਂਗੇ ਸਾਰੇ?
ਚਾਹੀਦਾ ਨਹੀਂ ਕਿ ਇਹਨਾਂ ਨੂੰ ਟਾਈਮ ਦੇਣਾ ਚਾਹੀਦਾ ਸੀ?
ਬੋਲ ਕੇ ਰਿਪੋਰਟਾਂ ਦੇ ਵਿੱਚ ਟਾਈਮ ਦੇਣਾ ਚਾਹੀਦਾ ਸੀ, ਇੰਨੀ ਜਲਦੀ ਕੋਈ ਕੰਮ ਨਹੀਂ ਹੋ ਸਕਦਾ। ਜਿਹੜੀਆਂ ਸੋਧੀਆਂ ਵੋਟਾਂ, ਸਰ ਮੇਰੇ ਚੌਕੀਦਾਰ ਦੀ ਵੋਟ ਹੈ ਨਹੀਂ, ਤੇ ਕਿੱਥੇ ਵੋਟਾਂ ਠੀਕ ਕੀਤੀਆਂ ਨਹੀਂ ਜਾ ਕੇ। ਜੇ
ਇੱਕ ਤੁਸੀਂ ਕਿਹਾ ਕਿ ਪਰਿਵਾਰ ਦੀਆਂ ਵੀ ਅਲੱਗ-ਅਲੱਗ, ਤੁਹਾਡੀ ਅਲੱਗ ਆ, ਉਹਨਾਂ ਦੀ ਅਲੱਗ।
ਮੇਰਾ ਪਰਿਵਾਰ ਮੈਂ ਹੈਡ ਆ, ਮੇਰੀ 4 ਵਾਰਡ 'ਚ ਆ, ਮੇਰਾ 7 ਨੰਬਰ ਵਾਰਡ ਆ, ਪਰਿਵਾਰ ਮੇਰਾ 7 'ਚ ਆ। ਸਾਰੇ ਪਿੰਡਾਂ 'ਚ ਇਹ ਹਾਲ ਆ ਪੂਰੇ ਪੰਜਾਬ ਦੇ ਵਿੱਚ।
ਉਹ ਵੋਟਾਂ ਵੀ ਜਿਹੜੀਆਂ ਇੱਧਰ ਦੀਆਂ ਉੱਧਰ ਪਾਤੀਆਂ ਵਾਰਡਾਂ ਦੀਆਂ, ਇੱਧਰ ਦੀਆਂ ਉੱਧਰ ਵਾਰਡਾਂ ਪਾਤੀਆਂ। ਇਹ 3 ਨੰਬਰ ਦੀਆਂ ਵਾਰਡ ਦੀਆਂ ਵੋਟਾਂ ਪੰਜ ਪਾਤੇ, ਉਹਦੇ ਵਿੱਚ ਇੱਕ ਬੰਦੇ ਦੀ ਪਾਈ, ਉਹ ਕੈਨੇਡਾ। ਪੰਜ ਵਾਰਡ ਸਾਰੇ। ਅਸੀਂ ਪਰਸੋਂ ਦੇ ਘੁੰਮਦੇ ਹਾਂ, ਪਰਸੋਂ ਹੀ ਲਿਸਟ ਮਿਲੀ ਆ, ਪਰਸੋਂ ਦੇ ਘੁੰਮਦੇ ਹਾਂ, ਅਜੇ ਵੀ ਖੱਜਲ ਖੁਆਰੀ ਆ, ਕੋਈ ਪੱਲੇ ਨਹੀਂ ਪਾਉਂਦੇ। ਪੰਜ ਚੋਂ ਕਿਹੜਾ ਪੈਂਚ ਖੜਾ ਹੋਊਗਾ? 5 ਨੰਬਰ ਚੋਂ ਪੈਂਚ, 4 ਨੰਬਰ ਚੋਂ, 3 ਚੋਂ ਪੈਂਚ ਹੀ ਹੈ ਨਹੀਂ। ਉਹ ਇੱਕ ਬੰਦਾ ਉਹ ਕੈਨੇਡਾ।
ਕਿੱਦਾਂ ਦੇਖਦੇ ਹੋ ਕਿ ਜਿਹੜੀ ਇਹ ਜਲਦਬਾਜ਼ੀ ਨਹੀਂ ਹੋ ਰਹੀ?
ਜਲਦਬਾਜ਼ੀ ਇਹ ਕਾਹਦੀ? ਵੋਟਾਂ ਦੀ ਸੋਧ ਕਾਹਦੀ ਕੀਤੀ ਹੈ? ਤਾਂ ਬਗੜ ਕੰਮ ਖਰਾਬ ਕੀਤਾ, ਕਾਹਦੀ ਸੋਧ ਹੋਈ ਇਹ? ਜਿਹੜੀਆਂ 2018 ਦੀਆਂ ਵੋਟਾਂ ਉਹ ਵੀ ਲਿਸਟ ਇਹਨਾਂ ਦਿੱਤੀ, ਉਹ ਸਹੀ ਨਹੀਂ ਕੀਤੀਆਂ ਇਹਨਾਂ ਨੇ, ਉਸ ਹਿਸਾਬ ਨਾਲ ਕੀਤੀਆਂ ਨੇ ਵੋਟਾਂ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗਦੇ ਸਹੀ ਕਰਨਾ ਚਾਹੁੰਦੇ ਅਸੀਂ ਵੀ ਜਿਹੜਾ ਹੈਗਾ ਵੋਟਾਂ ਨਹੀਂ ਤਾਂ ਵੋਟਾਂ ਲੇਟ ਹੋ ਜਾਣ, ਇਹ ਤਾਂ ਸੋਧ ਹੋਣੀ ਚਾਹੀਦੀ ਹੈ ਨਾ। ਹੁਣ ਤਾਂ 3 ਨੰਬਰ ਵਾਰਡ 'ਚ ਕੋਈ ਕਿਹੜਾ ਪੈਂਚ ਖੜਾ ਕਰਾਂਗੇ? ਪੰਜ ਚਾਰ ਤਾਂ ਪੰਜ ਤਾਂ ਪੈਂਚ ਸਾਰੇ ਪਿੰਡ ਦੇ।
ਇਲੈਕਸ਼ਨ ਅਨਾਉਂਸ ਹੋਣ ਤੋਂ ਬਾਅਦ ਪਹਿਲਾਂ ਤਾਂ ਸਰਕਾਰ ਨੇ ਲਿਸਟਾਂ ਨਹੀਂ ਜਾਰੀ ਕੀਤੀਆਂ। ਬੜੇ ਧੱਕੇ ਨਾਲ ਆਪਾਂ ਜਦੋਂ ਲਿਸਟਾਂ ਲਈਆਂ, ਵੋਟਰ ਸੂਚੀਆਂ ਲਈਆਂ, ਤੇ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਕੰਮ ਕੀਤਾ ਇਹਨਾਂ ਨੇ, ਅਨੁਸੂਚਿਤ ਜਾਤੀ ਦੇ ਤਿੰਨ ਸੀਗੇ ਸਾਡੇ ਰਿਜ਼ਰਵ, ਉਹਦੇ ਚੋਂ ਇੱਕ ਪਹਿਲਾਂ ਰਿਜ਼ਰਵ ਹੀ ਕੱਟ ਦਿੱਤਾ ਇਹਨਾਂ ਨੇ। ਦੂਜਾ ਸਭ ਤੋਂ ਜਿਹੜਾ ਵੱਡਾ ਇਹਨਾਂ ਨੇ ਗਲਤੀ ਕੀਤੀ, 1 ਨੰਬਰ ਵਾਰਡ ਦੇ ਵਿੱਚ 49 ਸਿਰਫ ਵੋਟਾਂ, 7 ਨੰਬਰ ਵਾਰਡ ਦੇ ਵਿੱਚ 300 ਪਲੱਸ ਵੋਟਾਂ। ਇਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਪਿਆ ਕਿ ਪਿੰਡ ਕਿੱਥੋਂ ਸ਼ੁਰੂ ਹੁੰਦਾ, ਕਿੱਥੇ ਖਤਮ ਹੋ ਰਿਹਾ। ਜਦ ਕਿ ਸਰਕਾਰ ਨੂੰ ਚਾਹੀਦਾ ਸੀ ਇਹ ਦਸੰਬਰ ਦੇ ਵਿੱਚ, ਕਿਉਂਕਿ ਇਲੈਕਸ਼ਨ ਜਿਹੜੇ ਸੀਗੇ ਅਨਾਉਂਸ ਕਰਨੇ ਚਾਹੀਦੇ ਸੀਗੇ। ਇਹਨਾਂ ਦੇ ਕੋਲੋਂ 9 ਮਹੀਨੇ ਸਰਪਲਸ ਪਏ ਹੋਏ ਸੀਗੇ ਵੋਟਾਂ ਦੀ ਸੋਧ ਕਰਨ।
ਜੇ ਹੁਣ ਵੀ ਦੇਖੀਏ ਤਾਂ ਅੱਜ ਜੇ ਕਿ ਦੇਖਿਆ ਜਾਵੇ ਤਾਂ 30 ਤਰੀਕ ਆ, ਠੀਕ ਹੈ, ਅੱਗੇ 2 ਤੇ 3 ਦੀ ਛੁੱਟੀ ਆ ਗਈ ਤੇ 4 ਤਰੀਕ ਦੀ ਲਾਸਟ ਡੇਟ ਆ।
ਹਾਂਜੀ, ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਜੀ, ਮੈਂ ਅੰਦਰ ਸੁਪਰਡੈਂਟ ਸਾਹਿਬ ਕੋਲ ਗਿਆ, ਮੈਂ ਕਿਹਾ ਜੀ ਜੇ ਤੁਸੀਂ ਕਹਿੰਦੇ ਪਏ ਹੋ ਕਲਰਕ ਦਾ ਕੰਮ ਅਸੀਂ ਕਰ ਲਈਏ, 600 ਵੋਟ ਆ ਜਿਹੜੀ ਇੱਧਰ ਉੱਧਰ ਕਰਨ ਵਾਲੀ ਆ, ਤੁਹਾਨੂੰ 600 ਵੋਟ ਮੈਂ ਕੱਲ੍ਹ ਲਿਆ ਕੇ ਦੇ ਦੇਣਾ, ਕੀ ਉਹਦੀ ਤੁਹਾਡੇ ਕੋਲ ਕੋਈ ਗਰੰਟੀ ਹੈਗੀ ਕਿ ਸੋਧ ਕਰਕੇ ਦੇ ਦੂੰਗੇ?
ਇਹਨੂੰ ਕਿੱਦਾਂ ਦੇਖਦੇ ਹੋ?
ਕਿਉਂਕਿ ਜਦੋਂ ਆਪਾਂ ਪੰਚੀ ਦੇ ਆਪਾਂ ਇਲੈਕਸ਼ਨ ਜਦੋਂ ਲੜਦੇ ਹਾਂ ਤਾਂ ਉਹਦੇ 'ਚ ਫਾਰਮ ਭਰ ਹੁੰਦਾ, ਮੌਕੇ ਦੇ ਹਿਸਾਬ ਦੇ ਨਾਲ ਜਿਹੜੀਆਂ ਲਿਸਟਾਂ ਆ, ਜੇ 6 ਨੰਬਰ ਵਾਰਡ ਦਾ ਬੰਦਾ ਖੜ੍ਹਾ ਤਾਂ 6 ਨੰਬਰ ਦਾ ਹੀ ਗਵਾਹ ਹੋਣਾ ਚਾਹੀਦਾ। ਜੇ ਉਹ ਸੋਧ ਆ ਗਈ ਤਾਂ 6 ਨੰਬਰ ਵਾਲਾ 5 'ਚ ਚਲ ਗਿਆ ਤਾਂ ਉਹਦੇ ਵੈਸੇ ਕਾਗਜ਼ ਰੱਦ ਹੋ ਜਾਣੇ ਆ। ਇਹਨਾਂ ਦੇ ਕੋਲੋਂ ਕੋਈ ਪੁਖਤਾ, ਇਹਨਾਂ ਦੇ ਕੋਲੋਂ ਕੋਈ ਬੰਦੋਬਸਤ ਨਹੀਂ ਆ, ਨਾ ਇਹਨਾਂ ਨੇ ਸਮਾਂ ਦਿੱਤਾ, ਨਾ ਹੀ ਇਹਨਾਂ ਦੇ ਆਰਓ ਸ਼ਨੀਵਾਰ ਵੀ ਨਹੀਂ ਬੈਠੇ, ਐਤਵਾਰ ਵੀ ਨਹੀਂ ਬੈਠੇ, 2 ਤਰੀਕ ਨੂੰ ਫੇਰ ਨਹੀਂ ਬੈਠਣਾ ਉਹਨਾਂ ਨੇ। ਤਾਂ ਦਿਨ ਕਿਹੜੇ ਦਿੱਤੇ ਜੀ ਇਹਨਾਂ ਨੇ ਫਾਰਮ ਭਰਨ ਨੂੰ? ਅੱਜ ਜਾ ਰਹੇ ਆ ਜੀ, ਉਹ ਕਹਿੰਦੇ ਜੀ ਕਿ ਸੋਧ ਕਰਾ ਕੇ ਸ਼ਾਮ ਤੱਕ ਲੈ ਆਓ। ਕਿੱਥੋਂ ਲੈ ਕੇ ਆਈਏ?
ਕੀ ਲੱਗਦਾ ਨਹੀਂ ਕਿ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨਲਾਇਕੀ ਹੈ, ਬਿਨਾਂ ਪ੍ਰਬੰਧਾਂ ਤੋਂ ਇਲੈਕਸ਼ਨ ਕਰਾ ਰਹੀ ਹੈ?
ਕੱਲੀ ਕੱਲੀ ਵੋਟ ਦੇ ਸਭ ਤੋਂ ਵੱਡੀ ਦੇਖੋ ਜੀ, ਜੇ ਥੱਲੇ BLO ਤੋਂ ਲੈ ਕੇ ਹਾਇਰ ਕਮਾਂਡ ਤੱਕ ਇਹਨਾਂ ਦਾ ਬੁਰਾ ਹਾਲ ਆ ਜੀ, ਇਲੈਕਸ਼ਨ ਕਮਿਸ਼ਨ ਤੱਕ ਦਾ ਬੁਰਾ ਹਾਲ ਆ। ਜਿਨ੍ਹਾਂ ਬੰਦਿਆਂ ਕੋਲੋਂ ਵੋਟਾਂ ਹੀ ਨਹੀਂ ਆਪਣੀਆਂ ਸੋਧ ਹੋਈਆਂ, ਇੱਕ ਛੋਟਾ ਜਿਹਾ ਪਿੰਡ 1300 ਪਿੰਡ ਆ, ਤਾਂ 1300 ਵੋਟ ਉਹਦੇ ਵਿੱਚ 125 ਤੋਂ ਲੈ ਕੇ 180 ਕੁ ਵੋਟਾਂ ਇੱਕ ਵਾਰਡ 'ਚ ਪੈਣੀਆਂ ਚਾਹੀਦੀਆਂ ਜੇ ਆਪਾਂ ਗੱਲ ਕਰੀਏ, ਕਿਉਂਕਿ ਇੱਦਾਂ ਦੀ ਕੋਈ ਵਾਰਡਬੰਦੀ ਹੈ ਨਹੀਂ, ਕੋਈ ਰੇਖਾ ਅੰਕਨ ਤਾਂ ਕੀਤਾ ਨਹੀਂ ਹੋਇਆ, ਪਰ ਉਹਦੇ ਵਿੱਚ ਕਿੱਥੇ 49, ਕਿੱਥੇ 367, ਕਿੱਥੇ 300 ਵੋਟਾਂ। ਬਿਲਕੁਲ ਧੱਕੇਸ਼ਾਹੀ। ਅਨੁਸੂਚਿਤ ਜਾਤੀ ਦੇ ਨਾਲ ਵੀ ਧੱਕਾ ਕੀਤਾ ਇਹਨਾਂ ਨੇ। 3 ਵਾਰਡ ਰਿਜ਼ਰਵ ਸੀਗੇ, ਉਹ 'ਚੋਂ 2 ਰਹਿਣ ਦਿੱਤੇ, ਉਹ ਉਡਾਈ ਦਿੱਤਾ, ਉਹਦੇ ਬਾਰੇ ਕੋਈ ਗੱਲ ਹੀ ਨਹੀਂ ਕਰਦਾ ਪਿਆ। ਇਹ ਬਹੁਤ ਜ਼ਿਆਦਾ ਧੱਕਾ ਆ, ਨਾ ਸਮਾਂ ਦੇ ਰਹੇ ਆ ਇਹ ਤੇ ਨਾ ਹੀ ਕੋਈ ਹੱਥ ਫੜਦੇ ਪਏ। ਬਿਲਕੁਲ ਝੂਠ ਦਾ ਬੰਦਾ ਉੱਥੋਂ ਬਸ ਕਾਗਜ਼ੀ ਕਾਰਵਾਈ ਨੂੰ ਮੂੰਹ ਦਿੱਤਾ ਹੋਇਆ ਇਹਨਾਂ ਨੇ। ਤੇ ਇਹੀ ਹਾਲ BDPO ਦਫ਼ਤਰ ਆ, ਤੁਸੀਂ ਜਾ ਕੇ ਦੇਖ ਲਓ ਉੱਥੇ ਕਿੰਨੇ ਲੋਕ ਉਲਝੇ ਹੋਏ, ਉਹਨਾਂ ਨੂੰ ਇਹ ਨਹੀਂ ਪਤਾ ਕਿ NOC ਲੈਣੀ ਹੈ ਕਿ ਸਵੈ ਘੋਸ਼ਣਾ ਪੱਤਰ ਲੈਣਾ। ਨੋਟੀਫਿਕੇਸ਼ਨ ਜਾਰੀ ਹੋ ਰਿਹਾ ਜੀ ਕਿ ਸਵੈ ਘੋਸ਼ਣਾ ਪੱਤਰ ਲੈ ਲਓ, ਵਿਚਾਰੇ NOC ਨੂੰ ਲਾਈਨ 'ਚ ਲੱਗੇ ਹੋਏ ਆ। ਜੇਈ ਮੌਕੇ ਤੇ ਮੌਜੂਦ ਨਹੀਂ, BDPO ਸਾਹਿਬ ਦਾ ਪਤਾ ਨਹੀਂ, ਉਹਨਾਂ ਕੋਲ ਦੋ ਜ਼ਿਲ੍ਹੇ, ਦੋ ਬਲਾਕਾਂ ਦਾ ਚਾਰਜ ਆ ਕਿ 3 ਬਲਾਕਾਂ ਦਾ ਚਾਰਜ ਆ, ਉਹ ਕਿੱਥੇ ਕਿੱਥੇ ਹੋਣਗੇ? ਸਮਾਂ ਥੋੜ੍ਹਾ ਹੈ ਜੀ, ਧੱਕਾ ਹੁੰਦਾ ਪਿਆ ਇਹ।